ਦੋਸਤੋ, ਦਿੱਲੀ ਨਾਲ ਸਿੱਖਾਂ ਦਾ ਕੀ ਨਾਤਾ ਹੈ, ਇਸ ਬਾਰੇ ਕਿਸੇ ਨੂੰ ਵੀ ਕੁਝ ਦੱਸਣ ਦੀ ਲੋੜ ਨਹੀਂ। ਕੋਈ ਵੇਲਾ ਸੀ ਜਦੋਂ ਇਸੇ ਦਿੱਲੀ ਨੂੰ ਬਾਬਾ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਜਿੱਤ ਕੇ ਸਿੱਖਾਂ ਦੇ ਪੈਰਾਂ ਹੇਠ ਵਿਛਾ ਦਿੱਤਾ ਸੀ। ਪਰ ਸਮਾਂ ਗੁਜ਼ਰਨ ਤੇ ਹੋਰ ਵੀ ਬਹੁਤ ਸਾਰੀਆਂ ਹਕੂਮਤਾਂ ਨੇ ਦਿੱਲੀ ਉੱਤੇ ਰਾਜ ਕੀਤਾ। ਦਿੱਲੀ ਨੂੰ ਕਈ ਵਾਰ ਅਨੇਕਾਂ ਬਾਦਸ਼ਾਹਾਂ, ਲੁਟੇਰਿਆਂ ਨੇ ਲੁੱਟਿਆ। ਪਰ ਉੱਥੇ ਹੀ ਜੇਕਰ ਤਰੱਕੀ ਦੀ ਗੱਲ ਕਰੀਏ ਤਾਂ ਅੰਗਰੇਜ਼ੀ ਰਾਜ ਸਮੇਂ ਦਿੱਲੀ ਵਿੱਚ ਬਹੁਤ ਸਾਰੀਆਂ ਖੂਬਸੂਰਤ ਅਤੇ ਸ਼ਾਨਦਾਰ ਇਮਾਰਤਾਂ ਬਣਾਈਆਂ ਗਈਆਂ, ਜੋ ਅੱਜ ਤੱਕ ਬਿਲਕੁਲ ਉਸੇ ਤਰ੍ਹਾਂ ਹੀ ਖੜ੍ਹੀਆਂ ਹੋਈਆਂ ਹਨ। ਇਹਨਾਂ ਇਮਾਰਤਾਂ ਨਾਲ ਹੀ ਅੱਜ ਦਿੱਲੀ ਦੀ ਪਹਿਚਾਣ ਹੁੰਦੀ ਹੈ। ਪਰ ਦਿੱਲੀ ਨੂੰ ਬਣਾਉਣ ਵਿੱਚ ਸਭ ਤੋਂ ਮੋਹਰੀ ਸਿੱਖ ਹੀ ਸਨ। ਇਹਨਾਂ ਸਿੱਖਾਂ ਨੇ ਸਾਊਥ ਬਲਾਕ, ਰਾਸ਼ਟਰਪਤੀ ਭਵਨ ਦਾ ਕੋਰਟ, ਵਿਜੇ ਚੌਂਕ, India Gate, Baroda House, All India Radio station, National Museum ਤੇ ਹੋਰ ਵੀ ਬਹੁਤ ਸਾਰੇ ਬੰਗਲੇ ਅਤੇ ਇਮਾਰਤਾਂ ਬਣਾਉਣ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ ਸੀ। ਬੇਸ਼ੱਕ ਇਹ ਤੱਥ ਵੀ ਗਲਤ ਨਹੀਂ ਕਿ ਇਹਨਾਂ ਵਿੱਚੋਂ ਬਹੁਤੀਆਂ ਇਮਾਰਤਾਂ ਅੰਗਰੇਜ਼ਾਂ ਨੇ ਹੀ ਡਿਜ਼ਾਈਨ ਕੀਤੀਆਂ ਅਤੇ ਨਕਸ਼ੇ ਬਣਾਏ ਸਨ, ਪਰ ਇਹਨਾਂ ਨੂੰ ਪੰਜਾਬੀਆਂ ਤੋਂ ਬਿਨਾਂ ਪੂਰਾ ਕਰਨਾ ਲਗਭਗ ਨਾਮੁਮਕਿਨ ਹੀ ਸੀ। ਕੌਣ ਸਨ ਉਹ ਪੰਜ ਸਿੱਖ ਜਿਨ੍ਹਾਂ ਨੇ ਦਿੱਲੀ ਦੀ ਉਸਾਰੀ ਕੀਤੀ? ਅੱਜ ਵੀ ਦਿੱਲੀ ਦੀ ਬਹੁਤੀ ਜ਼ਮੀਨ ਇਹਨਾਂ ਸਿੱਖਾਂ ਦੇ ਨਾਮ ਹੀ ਬੋਲਦੀ ਹੈ। ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਦੇਵਾਂਗੇ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜਦੋਂ ਅੰਗਰੇਜ਼ ਸਰਕਾਰ ਵੱਲੋਂ ਦਿੱਲੀ ਨੂੰ ਆਪਣੀ ਨਵੀਂ ਰਾਜਧਾਨੀ ਬਣਾਉਣ ਦਾ ਫੈਸਲਾ ਕੀਤਾ ਗਿਆ, ਤਾਂ ਉਸ ਵਕਤ ਉਹਨਾਂ ਨੇ ਦਿੱਲੀ ਦੇ ਰਾਇਸੀਨਾ ਹਿਲਸ ਦਾ ਇਲਾਕਾ ਚੁਣਿਆ। ਉਸ ਵਕਤ ਇਹ ਇਲਾਕਾ ਅੱਜ ਵਾਂਗ ਨਹੀਂ ਸੀ, ਜਿੱਥੇ ਪਹਿਲਾਂ ਖੰਡਰ ਅਤੇ ਜੰਗਲ ਹੀ ਹੁੰਦੇ ਸਨ, ਕਿਉਂਕਿ ਉਸ ਵਕਤ ਤੱਕ ਮੁਗਲਾਂ ਦੀ ਸ਼ਾਨੋ ਸ਼ੌਕਤ ਦਾ ਵੀ ਅੰਤ ਹੋ ਚੁੱਕਾ ਸੀ। ਦਿੱਲੀ ਨੂੰ ਆਪਣੀ ਰਾਜਧਾਨੀ ਬਣਾਉਣ ਉਪਰੰਤ ਅੰਗਰੇਜ਼ੀ ਸਰਕਾਰ ਨੇ ਦਿੱਲੀ ਨੂੰ ਹੋਰ ਸੋਹਣਾ ਬਣਾਉਣ ਲਈ ਯਤਨ ਸ਼ੁਰੂ ਕਰ ਦਿੱਤੇ। ਸਭ ਤੋਂ ਪਹਿਲਾਂ ਨਵੀਆਂ ਇਮਾਰਤਾਂ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਇਹਨਾਂ ਸਾਰੀਆਂ ਇਮਾਰਤਾਂ ਨੂੰ ਬਣਾਉਣ ਵਾਲੇ ਵੱਡੀ ਗਿਣਤੀ ਵਿੱਚ ਠੇਕੇਦਾਰ ਅਤੇ ਮਿਸਤਰੀ ਪੰਜਾਬ ਤੋਂ ਹੀ ਸਨ। ਉਸ ਵਕਤ ਪੰਜਾਬ ਵਿੱਚ ਲਹਿੰਦਾ ਪੰਜਾਬ, ਹਰਿਆਣਾ, ਹਿਮਾਚਲ ਸਾਰੇ ਹਿੱਸੇ ਆਉਂਦੇ ਸਨ। ਹਾਲਾਂਕਿ ਨਵੀਂ ਦਿੱਲੀ ਦੀਆਂ ਸ਼ਾਨਦਾਰ ਇਮਾਰਤਾਂ ਡਿਜ਼ਾਈਨ ਕਰਨ ਦਾ ਕੰਮ ਐਡਵਰਡ ਲੁਈਟਨ ਅਤੇ ਹਰਬਰ ਬੈਂਕਰ ਨਾਮ ਦੇ ਦੋ ਗੋਰੇ ਇੰਜੀਨੀਅਰਾਂ ਨੇ ਕੀਤਾ ਸੀ, ਪਰ ਡਿਜ਼ਾਈਨ ਤਾਂ ਇਹਨਾਂ ਨੇ ਬਣਾ ਦਿੱਤੇ। ਇਹਨਾਂ ਇਮਾਰਤਾਂ ਨੂੰ ਸਿਰੇ ਚੜ੍ਹਾਉਣ ਅਤੇ ਪ੍ਰੋਪਰ ਨਕਸ਼ੇ ਅਨੁਸਾਰ ਬਣਾਉਣ ਲਈ ਬਹੁਤ ਕਾਬਲ ਅਤੇ ਮਿਹਨਤੀ ਮਿਸਤਰੀਆਂ ਦੀ ਲੋੜ ਸੀ ਤੇ ਇਹਨਾਂ ਕਾਰੀਗਰਾਂ ਦੀ ਖੋਜ ਫਿਰ ਅੰਗਰੇਜ਼ਾਂ ਦੀ ਪੰਜਾਬ ਵਿੱਚ ਆ ਕੇ ਪੂਰੀ ਹੋਈ। ਪੰਜਾਬ ਦੇ ਪੰਜ ਸਿੱਖ ਜਿਨ੍ਹਾਂ ਨੇ ਨਵੀਂ ਦਿੱਲੀ ਨੂੰ ਉਸਾਰਨ ਲਈ ਸਭ ਤੋਂ ਅਹਿਮ ਯੋਗਦਾਨ ਪਾਇਆ। ਅੰਗਰੇਜ਼ੀ ਰਾਜ ਵੇਲੇ ਨਵੀਂ ਦਿੱਲੀ ਨੂੰ ਉਸਾਰਨ ਵਾਲੇ ਠੇਕੇਦਾਰਾਂ ਬਾਰੇ ਸਮੇਂ-ਸਮੇਂ ਤੇ ਮੰਗ ਉੱਠਦੀ ਰਹਿੰਦੀ ਹੈ ਕਿ ਇਹਨਾਂ ਠੇਕੇਦਾਰਾਂ ਦੀ ਯਾਦ ਨੂੰ ਜਿਉਂਦਾ ਰੱਖਣ ਲਈ ਕੁਝ ਯਤਨ ਕੀਤੇ ਜਾਣ। ਇਹ ਪੰਜਾਬੀ ਸਿੱਖ ਠੇਕੇਦਾਰ ਸਨ। ਸਭ ਤੋਂ ਪਹਿਲੇ ਸਰਦਾਰ ਸੋਭਾ ਸਿੰਘ, ਧਰਮ ਸਿੰਘ ਸੇਠੀ, ਵਿਸਾਖਾ ਸਿੰਘ, ਰਣਜੀਤ ਸਿੰਘ ਅਤੇ ਸਰਦਾਰ ਮੋਹਨ ਸਿੰਘ। ਕਿਹਾ ਜਾਂਦਾ ਹੈ ਕਿ ਦਿੱਲੀ ਵਿੱਚ ਇਹਨਾਂ ਪੰਜ ਸਿੱਖਾਂ ਨੂੰ ਪੰਜ ਪਿਆਰਿਆਂ ਵਜੋਂ ਵੀ ਜਾਣਿਆ ਜਾਂਦਾ ਸੀ। ਇਹਨਾਂ ਵਿੱਚੋਂ ਸਭ ਤੋਂ ਪਹਿਲਾਂ ਜੇਕਰ ਸਰਦਾਰ ਸੋਭਾ ਸਿੰਘ ਦੀ ਗੱਲ ਕਰੀਏ ਤਾਂ ਸੋਭਾ ਸਿੰਘ ਦਿੱਲੀ ਦੀਆਂ ਸਭ ਤੋਂ ਮਹੱਤਵਪੂਰਨ ਅਤੇ ਬਾਕੀਆਂ ਨਾਲੋਂ ਵੱਧ ਇਮਾਰਤਾਂ ਬਣਾਉਣ ਲਈ ਜਾਣੇ ਜਾਂਦੇ ਸਨ।
ਸੋਭਾ ਸਿੰਘ ਉੱਘੇ ਲੇਖਕ ਖੁਸ਼ਵੰਤ ਸਿੰਘ ਦੇ ਪਿਤਾ ਸਨ। ਪਹਿਲੀ ਸੰਸਾਰ ਜੰਗ ਵੇਲੇ ਇਹ ਪਰਿਵਾਰ ਦੱਖਣੀ ਪੰਜਾਬ ਤੋਂ ਸ਼ਾਹਪੁਰ ਜ਼ਿਲ੍ਹੇ ਦੇ ਹੰਦਾਲੀ ਪਿੰਡ ਤੋਂ ਉੱਠ ਕੇ ਦਿੱਲੀ ਆਇਆ ਸੀ। ਦਿੱਲੀ ਨੂੰ ਉਸਾਰਨ ਵਾਲੇ ਮੁੱਖ ਲੋਕਾਂ ਵਿੱਚ ਪਹਿਲਾ ਸਥਾਨ ਸੁਜਾਨ ਸਿੰਘ ਅਤੇ ਉਸ ਦੇ ਪੁੱਤਰ ਸੋਭਾ ਸਿੰਘ ਦਾ ਹੀ ਹੈ। ਸੋਭਾ ਸਿੰਘ ਨੇ ਕਈ ਇਤਿਹਾਸਕ ਅਤੇ ਨਿੱਜੀ ਇਮਾਰਤਾਂ ਵੀ ਬਣਾਈਆਂ। ਉਹਨਾਂ ਨੇ ਜਿੱਥੇ ਰੇਲਵੇ ਨਿਰਮਾਣ ਵਿੱਚ ਮੁੱਖ ਯੋਗਦਾਨ ਪਾਇਆ, ਉੱਥੇ ਹੀ ਕਾਲਕਾ ਸ਼ਿਮਲਾ ਰੇਲਵੇ ਲਾਈਨ ਦਾ ਵੱਡਾ ਹਿੱਸਾ ਬਣਾਉਣ ਲਈ ਉਹਨਾਂ ਨੂੰ ਹੀ ਚੁਣਿਆ ਗਿਆ ਸੀ। ਦਿੱਲੀ ਵਿੱਚ ਕਈ ਥਾਵਾਂ ਜਿਵੇਂ ਸਾਊਥ ਬਲਾਕ, ਰਾਸ਼ਟਰਪਤੀ ਭਵਨ ਦਾ ਕੋਰਟ, ਵਿਜੇ ਚੌਂਕ, India gate, Baroda house, All India Radio ਅਤੇ ਹੋਰ ਅਣਗਿਣਤ ਬੰਗਲੇ ਤੇ ਫੌਜੀਆਂ ਦੇ ਕਾਊਂਟਰ ਸਰਦਾਰ ਸੋਭਾ ਸਿੰਘ ਨੇ ਹੀ ਬਣਾਏ ਸਨ। ਸੋਭਾ ਸਿੰਘ ਨੂੰ ਅੰਗਰੇਜ਼ੀ ਹਕੂਮਤ ਵੱਲੋਂ ਸਰ ਦੀ ਉਪਾਧੀ ਦਿੱਤੀ ਗਈ ਸੀ। ਸੋਭਾ ਸਿੰਘ ਨੇ ਆਪਣੇ ਪਿਤਾ ਦੇ ਨਾਮ ਉੱਪਰ ਇੱਕ ਹਾਊਸਿੰਗ ਅਪਾਰਟਮੈਂਟ ਵੀ ਬਣਾਇਆ, ਜਿਸ ਦਾ ਨਾਮ ਪਿਤਾ ਦੇ ਨਾਮ ਤੇ ਸੁਜਾਨ ਸਿੰਘ ਪਾਰਕ ਰੱਖਿਆ ਗਿਆ। ਸਭ ਤੋਂ ਅੱਗੇ ਆਉਣ ਵਾਲਿਆਂ ਵਿੱਚ ਸੰਗਰੂਰ ਜ਼ਿਲ੍ਹੇ ਦਾ ਨਰਾਇਣ ਸਿੰਘ ਵੀ ਸੀ, ਜਿਸ ਨੇ ਰਾਸ਼ਟਰਪਤੀ ਭਵਨ ਦੀਆਂ ਨੀਹਾਂ ਤਿਆਰ ਕੀਤੀਆਂ। ਸੜਕ ਦੇ ਉੱਪਰ ਬਣੇ ਬੰਗਲੇ ਵੀ ਨਰਾਇਣ ਸਿੰਘ ਨੇ ਬਣਾਏ। ਇਸੇ ਕਰਕੇ ਉਸ ਨੂੰ ਰਾਜ ਬਹਾਦਰ ਦਾ ਰੁਤਬਾ ਦਿੱਤਾ ਗਿਆ। ਧਰਮ ਸਿੰਘ ਸੇਠੀ, ਜੋ ਕਿਸੇ ਸਮੇਂ ਰਾਮ ਸਿੰਘ ਕਾਮਨੀ ਐਂਡ ਕੰਪਨੀ ਵਿੱਚ ਇੱਕ ਛੋਟੇ ਜਿਹੇ ਮੁਲਾਜ਼ਮ ਸਨ, ਜੋ ਅੱਗੇ ਜਾ ਕੇ ਦਿੱਲੀ ਦੇ ਇੱਕ ਵੱਡੇ ਠੇਕੇਦਾਰ ਦੀ ਹੈਸੀਅਤ ਵਿੱਚ ਸਾਹਮਣੇ ਆਏ। ਧਰਮ ਸਿੰਘ ਸੇਠੀ ਦੀ ਸੰਗਮਰਮਰ ਅਤੇ ਪੱਥਰ ਦੀ ਸਪਲਾਈ ਵਿੱਚ ਵੱਡੀ ਭੂਮਿਕਾ ਰਹੀ। ਧਰਮ ਸਿੰਘ ਸੇਠੀ ਜੰਤਰ ਮੰਤਰ ਨੇੜੇ ਇੱਕ ਆਲੀਸ਼ਾਨ ਕੋਠੀ ਵਿੱਚ ਰਹਿੰਦਾ ਸੀ, ਜਿੱਥੇ ਅੱਜ-ਕੱਲ੍ਹ ਇੱਕ ਰਾਜਨੀਤਿਕ ਪਾਰਟੀ ਦਾ ਦਫ਼ਤਰ ਹੈ। ਉਹਨਾਂ ਨੇ ਆਪਣੀ ਕਮਾਈ ਦਾ ਵੱਡਾ ਹਿੱਸਾ ਗੁਰੂ ਨਾਨਕ ਵਿੱਦਿਆ ਟਰੱਸਟ ਵਾਸਤੇ ਰਾਖਵਾਂ ਕਰ ਦਿੱਤਾ। ਇਸ ਟਰੱਸਟ ਵੱਲੋਂ ਅੱਜ ਕਈ ਸਕੂਲ ਅਤੇ ਗੁਰੂ ਘਰਾਂ ਦਾ ਪ੍ਰਬੰਧ ਚਲਾਇਆ ਜਾਂਦਾ ਹੈ। ਅਗਲੇ ਸਰਦਾਰ ਵਿਸਾਖਾ ਸਿੰਘ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਮੁੱਛਲ ਦੇ ਰਹਿਣ ਵਾਲੇ ਸਨ। ਦਿੱਲੀ ਦਾ ਸਾਊਥ ਬਲਾਕ ਤਾਂ ਸੋਭਾ ਸਿੰਘ ਨੇ ਬਣਾਇਆ, ਉੱਥੇ ਹੀ ਦਿੱਲੀ ਦਾ ਨਾਰਥ ਬਲਾਕ ਸਰਦਾਰ ਵਿਸਾਖਾ ਸਿੰਘ ਨੇ ਬਣਾਇਆ ਸੀ। ਵਿਸਾਖਾ ਸਿੰਘ ਦਾ ਨਾਮ ਪੰਜਾਬ ਵਿਧਾਨ ਸਭਾ ਸਮੇਤ ਲਾਹੌਰ ਦੀਆਂ ਕਈ ਇਤਿਹਾਸਕ ਇਮਾਰਤਾਂ ਨਾਲ ਵੀ ਜੁੜਿਆ ਹੋਇਆ ਹੈ। ਵਿਸਾਖਾ ਸਿੰਘ ਨੇ 1930 ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਦੀ ਇਮਾਰਤ ਬਣਾਉਣ ਵਿੱਚ ਵੀ ਵੱਡਾ ਯੋਗਦਾਨ ਪਾਇਆ ਸੀ। ਵਿਸਾਖਾ ਸਿੰਘ ਨੇ ਔਰੰਗਜ਼ੇਬ ਰੋਡ ਉੱਤੇ ਆਪਣਾ ਘਰ ਵੀ ਬਣਾਇਆ, ਜੋ ਬਾਅਦ ਵਿੱਚ ਮੁਹੰਮਦ ਅਲੀ ਜਿੰਨਾ ਨੂੰ ਵੇਚ ਦਿੱਤਾ ਗਿਆ। ਜੇਕਰ ਹੁਣ ਸਰਦਾਰ ਮੋਹਨ ਸਿੰਘ ਦੀ ਗੱਲ ਕਰੀਏ ਤਾਂ ਉਹ ਅਜਿਹੇ ਇੱਕੋ ਇੱਕ ਠੇਕੇਦਾਰ ਸਨ ਜਿਨ੍ਹਾਂ ਨੂੰ ਆਜ਼ਾਦ ਭਾਰਤ ਵਿੱਚ ਪਦਮ ਸ਼੍ਰੀ ਅਵਾਰਡ ਦਿੱਤਾ ਗਿਆ। ਉਹ ਲੁਧਿਆਣੇ ਦੇ ਨੇੜਲੇ ਪਿੰਡ ਰਾੜਾ ਸਾਹਿਬ ਤੋਂ ਆਏ ਸਨ। ਸਰਦਾਰ ਮੋਹਨ ਸਿੰਘ ਦਾ ਵੱਡੀਆਂ ਇਮਾਰਤਾਂ ਬਣਾਉਣ ਅਤੇ ਲੱਕੜ ਸਪਲਾਈ ਦਾ ਕੰਮ ਸੀ, ਜਿਸ ਦੀ ਵਰਤੋਂ ਰਾਸ਼ਟਰਪਤੀ ਭਵਨ ਦਾ ਫਰਨੀਚਰ ਬਣਾਉਣ ਵਿੱਚ ਹੋਈ। ਸਰਦਾਰ ਮੋਹਨ ਸਿੰਘ ਹੀ ਕੋਕਾ ਕੋਲਾ ਨੂੰ ਭਾਰਤ ਲੈ ਕੇ ਆਏ ਤੇ ਬਾਅਦ ਵਿੱਚ ਉਹਨਾਂ ਨੇ ਆਪਣਾ ਕੈਂਪਾ ਕੋਲਾ ਨਾਮ ਦਾ ਇੱਕ ਬ੍ਰਾਂਡ ਵੀ ਸ਼ੁਰੂ ਕੀਤਾ ਸੀ। ਇਹ ਪੰਜਾਬੀ ਸਿੱਖ ਕਾਰੀਗਰਾਂ ਦਾ ਨਾਮ ਇਤਿਹਾਸ ਵਿੱਚ ਹਮੇਸ਼ਾ ਦਰਜ ਰਹੇਗਾ। ਸੋ ਦੋਸਤੋ, ਇਹ ਸੀ ਦਿੱਲੀ ਨੂੰ ਉਸਾਰਨ ਵਾਲੇ ਸਿੱਖਾਂ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।